ਸਭ ਤੋਂ ਪਹਿਲਾਂ ਤਾਂ ਸੰਗਰੂਰ ਦੇ ਸਾਰੇ ਸਤਿਕਾਰਯੋਗ ਮੀਡੀਆ ਦਾ ਅੱਜ ਦੀ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਵਾਗਤ। ਸਾਥੀਓ, ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਵਿਸ਼ਾ ਪੰਜਾਬ ਦੀ ਜਿੰਦ ਜਾਨ ਕਿਸਾਨੀ ਦੇ ਨਾਲ ਜੁੜਿਆ ਹੋਇਆ ਹੈ। ਪੰਜਾਬ ਦੀ ਜਿੰਦ ਜਾਨ ਉਹਦੀ ਕਿਸਾਨੀ, ਕਿਸਾਨੀ ਦੀ ਜਿੰਦ ਜਾਨ ਉਹਦਾ ਖੇਤ ਤੇ ਖੇਤ ਦੀ ਜਿੰਦ ਜਾਨ ਉਹਦਾ ਪਾਣੀ। ਪਿਛਲੇ ਲੰਬੇ ਸਮੇਂ ਤੋਂ ਕੇਂਦਰ ਸਰਕਾਰ ਵੱਲੋਂ ਨਵੇਂ ਐਗਰੀਕਲਚਰ ਪੰਪ ਸੈੱਟ ਨੇ ਜਿਹੜੇ, ਮੋਟਰਾਂ ਨੇ, ਉਹਨਾਂ ਦੇ ਕਨੈਕਸ਼ਨ ਕਿਉਂਕਿ ਬੈਨ ਕੀਤੇ ਹੋਏ ਸੀਗੇ, ਜਿਹਦੀ ਵਜ੍ਹਾ ਕਰਕੇ ਬਹੁਤ ਸਾਰੇ ਲੋਕਾਂ ਨੂੰ ਦਿੱਕਤ ਆਉਂਦੀ ਸੀਗੀ, ਕਿਸਾਨ ਭਰਾਵਾਂ ਨੂੰ, ਕਿ ਜਿਨ੍ਹਾਂ ਕੋਲ ਮੋਟਰਾਂ ਦੇ ਕਨੈਕਸ਼ਨ ਨਹੀਂ ਹੈਗੇ, ਖੇਤੀ ਵਾਲੀ ਮੋਟਰਾਂ ਦੇ ਕਨੈਕਸ਼ਨ ਨਹੀਂ ਹੈਗੇ, ਉਹਨਾਂ ਨੂੰ ਜਾਂ ਤਾਂ ਜਨਰੇਟਰਾਂ ਦੇ ਉੱਪਰ ਖੇਤੀ ਕਰਨੀ ਪੈਂਦੀ ਸੀ ਤੇ ਜਾਂ ਫਿਰ ਗੁਆਂਢੀਆਂ ਤੋਂ ਪਾਣੀ ਮੁੱਲ ਲੈਣਾ ਪੈਂਦਾ ਸੀਗਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਜੋ ਇੱਕ ਨਵੀਂ ਸਕੀਮ ਹੈ ਜਿਹੜੀ, ਉਹ ਅਸੀਂ ਲਾਂਚ ਕਰਨ ਜਾ ਰਹੇ ਹਾਂ। ਸੋਮਵਾਰ ਨੂੰ ਉਹਦਾ ਪੋਰਟਲ ਖੁੱਲ੍ਹ ਜਾਣਾ ਹੈ, ਜਿਸ ਦੇ ਤਹਿਤ ਸੋਲਰ ਪੰਪ ਸੈੱਟ ਨੇ ਜਿਹੜੇ, ਐਗਰੀਕਲਚਰ ਪੰਪ ਸੈੱਟ ਨੇ ਜਿਹੜੇ ਮੋਟਰਾਂ ਦੇ, ਖੇਤੀ ਵਾਲੀਆਂ ਮੋਟਰਾਂ ਦੇ ਸੋਲਰਾਈਜੇਸ਼ਨ ਹੈ ਜਿਹੜੀ, ਉਹ ਹੋਣ ਜਾ ਰਹੀ ਹੈ, ਜਿਸ ਦੇ ਤਹਿਤ ਪੰਜਾਬ ਦੇ ਵਿੱਚ 20,000 ਨਵੇਂ ਪੰਪ ਸੈੱਟ ਨੇ ਜਿਹੜੇ, ਉਹ ਕਨੈਕਸ਼ਨ ਦਿੱਤੇ ਜਾਣਗੇ, 3, 5, 7.5 ਔਰ 10 ਪਾਵਰ ਦੇ, ਜਿਹਦੇ ਵਿੱਚ 60% ਸਬਸਿਡੀ ਹੈ ਜਿਹੜੀ, ਉਹ ਸਰਕਾਰ ਵੱਲੋਂ ਦਿੱਤੀ ਜਾਣੀ ਹੈ ਔਰ 40% ਹੈ ਜਿਹੜੀ ਸਿਰਫ ਉਹ ਕਿਸਾਨ ਭਰਾਵਾਂ ਨੇ ਪਾਉਣੀ ਹੈ। ਇਹਦੇ ਲਈ ਪੋਰਟਲ ਹੈ ਜਿਹੜਾ, ਉਹ ਮੰਡੇ ਤੋਂ ਖੁੱਲ੍ਹ ਜਾਣਾ ਹੈ ਔਰ ਜੋ ਅਪਰੋਕਸੀਮੇਟ ਕਾਸਟ ਹੈ, ਜਿਵੇਂ 3 ਦੀ ਜੋ ਮੋਟਰ ਹੈ, ਉਹਦੀ ਅਪਰੋਕਸੀਮੇਟ ਕਾਸਟ ਹੈ ਜਿਹੜੀ, ਉਹ 2 ਲੱਖ ਦੇ ਕਰੀਬ ਹੈ, 2,09,000। 5 ਵਾਲੀ ਦਾ, 5 ਹਾਰਸ ਪਾਵਰ ਦਾ 3,03,000, 7.5 ਹਾਰਸ ਪਾਵਰ ਦਾ 4,15,000 ਤੇ 10 ਹਾਰਸ ਪਾਵਰ ਦਾ 5,57,000। ਇਹ ਜਿਹੜੀਆਂ ਸਮਰਸੀਬਲ ਮੋਟਰਾਂ ਨੇ, ਮੋਨੋ ਬਲਾਕ ਦੇ ਜਿਹੜੇ ਰੇਟ ਨੇ, ਉਹ ਥੋੜ੍ਹੇ ਜਿਹੇ ਇਹਦੇ ਨਾਲੋਂ ਘੱਟ ਨੇ। ਸੋ ਇਹ ਮੇਰੀ ਬੇਨਤੀ ਹੈ ਸਾਰੇ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਇਹਦਾ ਲਾਹਾ ਲਓ। ਪੰਜਾਬ ਦੇ ਵਿੱਚ ਜਿਹੜੇ 37 ਬਲਾਕ ਸੇਫ ਜ਼ੋਨ ਨੇ, ਯਾਨੀ ਕਿ ਜਿੱਥੇ ਪਾਣੀ ਬਹੁਤਾ ਡੂੰਘਾ ਹਜੇ ਨਹੀਂ ਗਿਆ, ਕ੍ਰਿਟੀਕਲ ਸਟੇਜ ਦੇ ਵਿੱਚ ਜਾਂ ਅਨਸੇਫ ਸਟੇਜ ਦੇ ਵਿੱਚ ਉਹ ਨਹੀਂ ਪਹੁੰਚੇ ਹੈਗੇ, ਜਿਹੜੇ ਕਿ ਇਹ ਜ਼ਿਆਦਾ ਜ਼ਿਲ੍ਹੇ, ਇਹ ਉੱਧਰਲੇ ਪਾਸੇ ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ ਵਾਲੇ ਪਾਸੇ ਜਾਂ ਫਿਰ ਉੱਧਰ ਹੁਸ਼ਿਆਰਪੁਰ, ਪਠਾਨਕੋਟ ਵਾਲੇ ਪਾਸੇ ਨੇ ਜਿਹੜੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਆਉਂਦੇ ਨੇ। ਉਹਦੇ ਵਿੱਚ ਇਹ ਕਿਸਾਨ ਵੀਰ ਸਿੱਧੀਆਂ ਕਨੈਕਸ਼ਨ ਨੇ ਜਿਹੜੇ, ਉਹ ਲੈ ਸਕਣਗੇ 60% ਸਬਸਿਡੀ ਦੇ ਨਾਲ। ਤੇ ਜਿਹੜਾ ਬਾਕੀ ਦਾ ਪੰਜਾਬ ਹੈ, ਜਿਹਦੇ 'ਚ ਆਪਣਾ ਇਲਾਕਾ ਵੀ ਸਾਰਾ ਮਾਲਵਾ ਆ ਗਿਆ, ਇਹ ਸਾਰੇ ਇਲਾਕੇ ਦੇ ਵਿੱਚ ਜਿਹੜਾ ਕਿ ਅਨਸੇਫ ਜ਼ੋਨ ਹੈ, ਜਿੱਥੇ ਕਿ ਯਾਨੀ ਪਾਣੀ ਜ਼ਰੂਰਤ ਨਾਲੋਂ ਜ਼ਿਆਦਾ ਡੂੰਘੇ ਜਾ ਚੁੱਕੇ, ਉੱਥੇ ਡਾਇਰੈਕਟ ਇਹ ਕਨੈਕਸ਼ਨ ਆਪਾਂ ਨਹੀਂ ਲਗਾ ਸਕਦੇ ਹੈਗੇ। ਇਹਦੇ ਲਈ ਸਪ੍ਰਿੰਕਲ ਸਿਸਟਮ, ਜਿਹਨੂੰ ਕਿ ਤੁਪਕਾ ਇਰੀਗੇਸ਼ਨ ਸਿਸਟਮ ਕਹਿੰਦੇ ਆ ਆਪਾਂ, ਸਪ੍ਰਿੰਕਲ ਸਿਸਟਮ ਜਾਂ ਡ੍ਰਿਪ ਇਰੀਗੇਸ਼ਨ ਸਿਸਟਮ ਹੈ ਜਿਹੜਾ, ਉਹ ਲਗਾਉਣਾ ਪਏਗਾ। ਪਰ ਨਾਲ ਹੀ ਖੁਸ਼ੀ ਦੀ ਗੱਲ ਇਹਦੇ 'ਚ ਇਹ ਹੈ ਕਿ ਇਹ ਅਸੀਂ ਦੋਨੋਂ ਮਹਿਕਮਿਆਂ ਦੀਆਂ ਸਕੀਮਾਂ ਨੂੰ, ਕਿਉਂਕਿ ਨਹੀਂ ਤਾਂ ਤਕਰੀਬਨ 60-70% ਹੈ ਪੰਜਾਬ ਇਹ ਤੋਂ ਵਾਂਝਾ ਰਹਿ ਜਾਂਦਾ, ਇੱਧਰਲੇ ਆਪਣੇ ਇਲਾਕੇ ਦੇ ਲੋਕਾਂ ਨੂੰ ਵੀ ਇਹਦਾ ਲਾਹਾ ਲੈ ਸਕਣ, ਇਸ ਦੇ ਲਈ ਅਸੀਂ ਦੋ ਮਹਿਕਮੇ ਦੀਆਂ ਸਕੀਮਾਂ ਨੂੰ ਅਸੀਂ ਡਵਟੇਲ ਕੀਤਾ, ਯਾਨੀ ਕਿ ਇਕੱਠਿਆਂ ਕੀਤਾ। ਜੇ ਕੋਈ ਇਹਨਾਂ ਇਲਾਕਿਆਂ ਦੇ ਵਿੱਚ ਇਹ ਕਨੈਕਸ਼ਨ ਲੈਣਾ ਚਾਹੁੰਦਾ ਹੈ ਤਾਂ ਉਹਨੂੰ ਡ੍ਰਿਪ ਇਰੀਗੇਸ਼ਨ ਸਿਸਟਮ ਜਾਂ ਸਪ੍ਰਿੰਕਲ ਸਿਸਟਮ ਹੈ ਜਿਹੜਾ, ਉਹ ਲਗਾਉਣਾ ਪਏਗਾ, ਜਿਹਦੇ ਵਿੱਚ ਉਹਨਾਂ ਨੂੰ ਫਿਰ ਦੁਬਾਰਾ ਤੋਂ 80% ਤੋਂ ਪਲੱਸ ਹੈ ਜਿਹੜੀ, 80 ਤੋਂ 90% ਹੈ ਜਿਹੜੀ, ਜੇ ਲੇਡੀਜ਼ ਨੇ ਜਾਂ SC ਨੇ ਜਾਂ 2.5 ਏਕੜ ਤੋਂ ਘੱਟ ਦੇ ਜਿਹੜੇ ਕਿਸਾਨ ਨੇ, ਉਹਨਾਂ ਨੂੰ 90% ਸਬਸਿਡੀ ਉਹਦੇ ਵਿੱਚ ਤੇ ਜਨਰਲ ਕੈਟੇਗਰੀ ਦੇ ਨੂੰ 80% ਸਬਸਿਡੀ ਹੈ। ਸੋ ਇੱਕ ਬਹੁਤ ਵੱਡਾ ਐਡਵਾਂਟੇਜ ਹੈ ਜਿਹੜਾ ਇਹ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਹੋਣ ਜਾ ਰਿਹਾ ਹੈ। ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹੀ ਹੈ, ਉਹਦੇ 'ਚ 60% ਜਨਰਲ ਕੈਟੇਗਰੀ ਔਰ SC category ਦੇ ਕਿਸਾਨ ਭਰਾਵਾਂ ਨੂੰ 80% ਸਬਸਿਡੀ ਹੈ, ਯਾਨੀ ਕਿ ਨਿਗੂਣਾ ਜਿਹਾ ਜਿਹੜਾ ਉਹਨਾਂ ਨੂੰ ਵੀਰਾਂ ਨੂੰ ਪੇ ਕਰਨਾ ਪਏਗਾ। ਇਹਨਾਂ 20,000 ਪੰਪਾਂ ਦੇ ਵਿੱਚੋਂ 15,000 ਸਿੱਧੇ ਕਿਸਾਨਾਂ ਨੂੰ ਦਿੱਤਾ ਜਾਏਗਾ, 2000 ਜਨਰਲ ਕੈਟੇਗਰੀ ਦੇ ਵਿੱਚ, 2000 ਪੰਪ ਨੇ ਜਿਹੜੇ ਉਹ SC category ਦੇ ਕਿਸਾਨ ਭਰਾਵਾਂ ਨੂੰ ਦਿੱਤਾ ਜਾਏਗਾ ਔਰ 3000 ਨੇ ਜਿਹੜੇ ਪੰਪ ਕਨੈਕਸ਼ਨ ਨੇ ਜਿਹੜੇ ਉਹ ਜਿਹੜੇ ਪੰਚਾਇਤਾਂ ਦੇ ਵਿੱਚ ਕਿਸੇ ਨੇ ਟੋਭੇ ਤੇ ਲਗਾਉਣਾ ਹੈ, ਕੋਈ ਸਰਫੇਸ ਇਰੀਗੇਸ਼ਨ ਕਰਨੀ ਹੈ, ਕੋਈ ਡਿੱਗੀਆਂ ਬਣਾ ਕੇ ਪੰਚਾਇਤਾਂ ਨੇ ਵਰਤੋਂ ਕਰਨੀ ਹੈ, 3000 ਉਹਨਾਂ ਵਾਸਤੇ ਰਾਖਵਾਂ ਰੱਖਿਆ ਗਿਆ। ਸੋ ਮੇਰੀ ਸਾਰੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇੱਕ ਬਹੁਤ ਬੇਮਿਸਾਲ ਬਾਕਮਾਲ ਸਕੀਮ ਹੈ, ਕਿਉਂਕਿ ਪਹਿਲੇ ਕਨੈਕਸ਼ਨਾਂ ਦੇ ਲਈ 60 ਤੋਂ 80% ਸਬਸਿਡੀ ਔਰ ਫਿਰ ਡ੍ਰਿਪ ਔਰ ਇਰੀਗੇਸ਼ਨ ਸਿਸਟਮ ਔਰ ਸਪ੍ਰਿੰਕਲ ਸਿਸਟਮ ਦੇ ਲਈ 80 ਤੋਂ 90% ਸਬਸਿਡੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। 9 ਤਾਰੀਖ ਤੋਂ, 9 ਸੈਪਟੈਂਬਰ ਤੋਂ ਇਹਦਾ ਪੋਰਟਲ ਹੈ ਜਿਹੜਾ ਉਹ ਖੁੱਲ੍ਹੇਗਾ ਔਰ 30/9 ਤੱਕ ਖੁੱਲ੍ਹਾ ਰਹੇਗਾ। ਫਸਟ ਕਮ ਫਸਟ ਸਰਵਿਸ ਹੈ ਕਿ ਜਿਹੜਾ ਪਹਿਲਾਂ ਆਊਗਾ ਉਹਨੂੰ ਮਿਲੂਗਾ। ਇਹਦੇ 'ਚ ਕੋਈ ਤੇਰ ਮੇਰ ਨਹੀਂ ਹੋਣੀ, ਕੋਈ ਇਹਦੇ 'ਚ ਪ੍ਰੈਫਰੈਂਸ ਨਹੀਂ ਹੋਣੀ, ਕੋਈ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦੇਣੀ ਹੈਗੀ। ਜਿਹੜੇ ਪਹਿਲੇ 15,000 ਕਿਸਾਨਾਂ ਨੇ ਉਹ 'ਚ ਅਪਲਾਈ ਕਰਤਾ ਜਾਂ 2000 SC category ਵਾਲਿਆਂ ਨੇ ਕਰਤਾ ਜਾਂ ਪੰਚਾਇਤਾਂ ਨੇ ਕਰਤਾ, ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਪਰ ਪੂਰੇ ਟਰਾਂਸਪੇਰੈਂਟ ਤਰੀਕੇ ਦੇ ਨਾਲ ਉਹਨਾਂ ਨੂੰ ਇਹ ਕਨੈਕਸ਼ਨ ਨੇ ਜਿਹੜੇ ਉਹ ਦੇ ਦਿੱਤੇ ਜਾਣਗੇ।
ਅਰੋੜਾ ਸਾਹਿਬ, ਜਿਹੜੀ ਸਬਸਿਡੀ ਦੀ ਗੱਲ ਕੀਤੀ ਹੈ ਤੁਸੀਂ ਕਿਸਾਨਾਂ ਨੂੰ, ਇਹਦੇ ਵਾਸਤੇ ਪੰਜਾਬ ਸਰਕਾਰ ਕੋਲੋਂ ਪੈਸਾ ਕਿੱਥੋਂ ਆਊਗਾ?
ਨਹੀਂ, ਉਹ ਤੁਸੀਂ, ਹੈਂ? ਹਾਂ, ਇਹਦੇ ਵਿੱਚ ਜਿਹੜਾ 40% ਕਿਸਾਨਾਂ ਨੇ ਦੇਣਾ ਜੀ, 30% ਪੰਜਾਬ ਸਰਕਾਰ ਨੇ।
ਸਬਸਿਡੀ ਦੀ ਗੱਲ ਕੀਤੀ, 40 ਛੱਡੋ ਤੁਸੀਂ ਵੀ, ਜਿਹੜਾ ਸਬਸਿਡੀ ਦੇਓਗੇ 60% ਕਿਸਾਨਾਂ ਨੂੰ, ਉਹ ਪੈਸਾ ਪੰਜਾਬ ਸਰਕਾਰ ਕੋਲੋਂ ਕਿੱਥੋਂ
ਬਾਊ ਜੀ, ਬੋਲ ਤਾਂ ਲੈਣ ਦਿਓ।
ਮੈਂ ਕਹਿ ਰਿਹਾ ਕਿ ਇਹਦੇ 60% ਜਿਹੜੀ ਸਬਸਿਡੀ ਹੈ, ਉਹ 30% ਕੇਂਦਰ ਸਰਕਾਰ ਨੇ ਦੇਣੀ ਹੈ, 30% ਪੰਜਾਬ ਸਰਕਾਰ ਨੇ ਦੇਣੀ ਹੈ। ਜਿਹੜੀ ਇਹ ਸਾਰੀ ਦੀ ਸਾਰੀ ਸਬਸਿਡੀ ਹੈ, ਇਹਦਾ ਆਲਰੇਡੀ ਇੰਤਜ਼ਾਮ ਹੈਗਾ। ਸੋ ਇਸ ਕਰਕੇ ਇਹ ਤੁਸੀਂ ਫਿਕਰ ਨਾ ਕਰੋ ਕਿ ਸਬਸਿਡੀ ਕਿੱਥੋਂ ਆਉਣੀ ਹੈ।
ਕਿਉਂਕਿ ਪੰਜਾਬ ਸਰਕਾਰ ਤਾਂ ਆਲਰੇਡੀ ਕਰਜ਼ੇ ਤੇ ਕਰਜ਼ਾ ਚੱਕ ਰਹੀ ਹੈ।
ਨਹੀਂ, ਉਹ ਠੀਕ ਹੈ ਜੀ ਤੁਹਾਡੀ ਗੱਲ, ਕਰਜ਼ੇ ਤੇ ਕਰਜ਼ਾ ਚੱਕ ਰਹੀ ਹੈ, ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਨਵਾਂ ਕੋਈ ਕੰਮ ਨਹੀਂ ਹੋਣਾ ਹੈਗਾ। ਜੇ ਇਸ ਕੰਮ ਲਈ ਜਿਹੜੀ ਕਿ ਅੱਜ ਪੰਜਾਬ ਨੂੰ ਜ਼ਰੂਰਤ ਹੈ, ਉਹਦਾ ਇੰਤਜ਼ਾਮ ਸਾਡੇ ਕੋਲ ਪੂਰਾ ਹੈਗਾ, ਸੋ ਉਹ ਤੁਸੀਂ ਫਿਕਰ ਨਾ ਕਰੋ।
ਕਿਸਾਨਾਂ ਤੋਂ ਬਗੈਰ ਤੁਸੀਂ ਦੇਖੋ, ਸਾਰੇ ਪੰਜਾਬ ਦੇ, ਸੰਗਰੂਰ ਦੀ ਲਓ, ਪੰਜਾਬ ਛੱਡੋ, ਸੜਕਾਂ ਦਾ ਬੁਰਾ ਹਾਲ ਹੈ, ਪਾਣੀ ਨਹੀਂ ਆ ਰਿਹਾ ਲੋਕਾਂ ਨੂੰ, ਸਭ ਸੀਵਰੇਜ ਦਾ ਬੁਰਾ ਹਾਲ ਹੈ। ਹਾਂਜੀ, ਉਹਦੇ ਕੰਨੀ ਕੋਈ ਪੰਜਾਬ ਸਰਕਾਰ ਦਾ ਧਿਆਨ ਨਹੀਂ।
ਚਲੋ, ਇਹ ਤਾਂ ਜੀ ਹੁਣ ਪਹਿਲਾਂ ਤੁਸੀਂ, ਹੈਂ? ਹਾਂਜੀ, ਹਾਂ, 10। ਨਹੀਂ, ਚਲੋ, ਜੋ ਇਸ ਤਰ੍ਹਾਂ ਜੀ ਕਿ 20-25 ਚਾਹੇ ਤਾਂ 50 ਲਾ ਲਓ, ਜਿਹੜੀ ਪੂਰੇ ਮੁਲਕ ਵਾਸਤੇ ਸਕੀਮ ਹੈ, ਮੈਂ ਤੁਹਾਡੇ ਨਾਲ ਉਹ ਸਾਂਝੀ ਕੀਤੀ ਹੈ। ਹੁਣ ਜੇ ਕਿਸੇ ਨੂੰ ਪੜਤਾ ਪੈਂਦਾ ਹੈ, ਸਾਡਾ ਕੰਮ ਹੈ ਲਾ ਲਓ, ਲੋਕਾਂ ਨੂੰ ਸਹੂਲਤ ਦੇਣੀ। ਜੇ ਇੱਥੇ 500-700, 600 ਫੁੱਟ ਤੇ ਆਪਾਂ ਪਾਣੀ ਕੱਢ ਕੱਢ ਕੇ ਪਾਣੀ ਲੈ ਗਏ, ਕਈ 37 ਬਲਾਕ ਪੰਜਾਬ ਦੇ ਵਿੱਚ ਇਹੋ ਜਿਹੇ ਵੀ ਨੇ ਕਿ ਜਿੱਥੇ 100, 125 ਫੁੱਟ ਤੇ ਪਾਣੀ ਵੀ ਹੈਗਾ। ਮੈਂ ਇਕੱਲੇ ਸੰਗਰੂਰ ਜਾਂ ਸੁਨਾਮ ਦੀ ਗੱਲ ਥੋੜ੍ਹਾ ਕੀਤੀ, ਮੈਂ ਤਾਂ ਸਾਰੇ ਪੰਜਾਬ ਦੀ ਗੱਲ ਕੀਤੀ ਹੈ। ਹਾਂ, ਮੈਂ ਉਹੀ ਦੱਸ ਰਿਹਾ, ਨਹੀਂ, ਉਹ ਠੀਕ ਹੈ, ਹੁਣ ਪਾਣੀ ਜੇ ਡੂੰਘਾ ਚੱਲ ਗਿਆ ਤੇ ਮੈਂ ਨਹੀਂ ਨਾ ਕੁਛ ਕਰ ਸਕਦਾ।
ਗੁੱਸਾ ਤਾਂ ਕਰਦੇ ਨਹੀਂ ਹੈ ਅਰੋੜਾ ਸਾਹਿਬ ਕਦੇ।
ਜਿਹੜੇ 37 ਬਲਾਕ ਨੇ, ਉਹ ਸੇਫ ਜ਼ੋਨ 'ਚ ਨੇ।
ਹੈਂ?
ਬਾਕੀ ਕਿੰਨੇ ਰਹਿ ਗਏ?
ਨਹੀਂ, ਨਹੀਂ, ਮੈਂ ਗੁੱਸਾ ਨਹੀਂ ਕਰ ਰਿਹਾ ਭਾਈ ਸਾਹਿਬ, ਗੱਲ ਨੂੰ ਸਮਝੋ ਇੱਕ ਮਿੰਟ। ਤੁਸੀਂ ਸਿਰਫ ਇੱਥੋਂ ਦਾ ਸੋਚ ਰਹੇ ਹੋ, ਮੈਂ ਪੂਰੇ ਪੰਜਾਬ ਦਾ ਮੰਤਰੀ, ਮੈਂ ਪੂਰੇ ਪੰਜਾਬ ਦਾ ਸੋਚਣਾ, ਮੈਂ ਤਾਂ ਸਾਰੇ ਪੰਜਾਬ ਦੇ ਲਈ ਸਕੀਮ ਦੱਸ ਰਿਹਾ। ਹੁਣ ਜੇ ਕਿਸੇ ਨੂੰ ਸੁਣੋ, ਜਿਹੜੀ 10 HP ਹੈ, ਸੁਣੋ, ਜਿਹੜੀ 10 HP ਹੈ, ਉਹ ਵੀ ਜਿਹੜੀ ਹੈਗੀ, ਉਹ ਸਰਕਾਰ ਹੀ ਕਹਿੰਦੀ ਹੈ ਵੀ ਇਹ ਤਕਰੀਬਨ 250 ਫੁੱਟ ਤੱਕ 10 HP ਦੀ ਮੋਟਰ ਜਿਹੜੀ ਉਹ ਪਾਣੀ ਚੱਕ ਸਕਦੀ ਹੈ। ਹੁਣ ਜੇ ਕਿਸੇ ਦੇ ਹੈਗਾ, ਸਪ੍ਰਿੰਕਲ ਸਿਸਟਮ ਲਾ ਲਓ, ਉਹਦੇ ਵਾਸਤੇ ਵੀ 90% ਸਬਸਿਡੀ ਜਿਹੜੀ ਦੇ ਰਹੇ ਹਾਂ। ਸੋ ਇਸ ਕਰਕੇ ਇਹ ਸਾਰੇ ਪੰਜਾਬ ਦੀ ਸਕੀਮ ਹੈ। ਸੋ ਇਸ ਕਰਕੇ ਜਿਹਨੂੰ ਜਿਹੜਾ ਜਿਸ ਕੈਟਾਗਰੀ 'ਚ ਫਿੱਟ ਆਉਂਦਾ ਹੈ, ਅਗਲਾ ਫਾਇਦਾ ਲੈ ਲੇ।
ਜਿਹੜਾ 37 ਬਲਾਕ ਨੇ, ਇਹ ਸੇਫ ਜ਼ੋਨ 'ਚ ਨੇ।
ਹਾਂਜੀ।
ਇਹ ਸਾਰੇ ਉੱਥੇ ਗਿੱਦੜਬਾਹਾ,
ਇਹ ਜਿਹੜੇ ਹੈਗੇ ਨਾ ਜੀ, ਇਹ ਹਾਂ, ਜਿੱਥੇ, ਇਹ ਤੁਹਾਨੂੰ ਮੈਂ ਦੱਸ ਦਿੰਦਾ, ਇਹ ਉਧਰਲੇ ਜਿਹੜੇ ਏਰੀਆਜ਼ ਹੈਗੇ, ਜਿਵੇਂ ਬਠਿੰਡਾ ਏਰੀਆ ਦਾ ਹੈਗੇ ਜੀ, ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਰੋਪੜ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮਾਨਸਾ, ਪਟਿਆਲਾ। ਪਟਿਆਲਾ ਦੇ ਵਿੱਚ ਸਿਰਫ ਇੱਕ ਘਨੌਰ ਹੈ ਜਿਹੜਾ ਸੇਫ ਹੈ। ਇਹ 12 ਜ਼ਿਲ੍ਹਿਆਂ ਦੇ 37 ਬਲਾਕ ਨੇ ਜਿਹੜੇ ਉਹ 100% ਸੇਫ ਨੇ। ਠੀਕ ਹੈ ਜੀ, ਕਈ ਜ਼ਿਲ੍ਹੇ ਇਹੋ ਜਿਹੇ ਵੀ ਨੇ, ਹੁਣ ਫਾਜ਼ਿਲਕਾ ਦੇ ਸਾਰੇ ਦੇ ਸਾਰੇ ਸੇਫ 'ਚ ਨੇ, ਮੁਕਤਸਰ ਦੇ ਸਾਰੇ ਸਾਰੇ ਸੇਫ ਦੇ ਵਿੱਚ ਨੇ, ਪਠਾਨਕੋਟ ਦੇ ਸਾਰੇ ਦੇ ਸਾਰੇ ਸੇਫ ਦੇ ਵਿੱਚ ਨੇ।
ਅਨਸੇਫ ਦੇ ਵਿੱਚ ਬਾਈ ਤਕਰੀਬਨ 157 ਬਲਾਕ ਨੇ ਜੀ, ਬਾਕੀ 120 ਦੇ ਕਰੀਬ ਨੇ ਜਿਹੜੇ।
ਸੋ ਜਿਹੜਾ ਤੁਸੀਂ ਇਹ ਗੱਲ ਕੀਤੀ ਹੈਗੀ ਆ ਵੀ 20,000 ਨਵੇਂ ਕਨੈਕਸ਼ਨ ਦਿੱਤੇ ਜਾਣਗੇ, ਇਹਦੇ ਵਿੱਚ ਕੋਈ ਸੇਫ ਜਾਂ ਅਨਸੇਫ ਜ਼ੋਨ ਦਾ ਹੈ ਫਰਕ? ਜਾਂ ਅਨਸੇਫ ਜ਼ੋਨ 'ਚ ਨਹੀਂ ਦੇਣੇ, ਸੇਫ?
ਨਹੀਂ, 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 ਨਹੀਂ। ਸਾਰੇ ਪੰਜਾਬ ਦੇ ਵਿੱਚ ਬੰਦਾ ਲੈ ਸਕਦਾ ਹੈ। 37 ਬਲਾਕਸ ਦੇ ਵਿੱਚ ਜਿਹੜੇ ਸੇਫ ਨੇ, ਉਹਨਾਂ ਦੇ ਵਿੱਚ ਡਾਇਰੈਕਟ ਤੁਸੀਂ ਇਹਦਾ ਕਨੈਕਸ਼ਨ ਲਗਾ ਕੇ ਮੋਟਰ ਲਗਾ ਸਕਦੇ ਹੋ, ਕਨੈਕਸ਼ਨ ਲੈ ਸਕਦੇ ਹੋ। ਜਿਹੜੇ ਸੇਫ ਜ਼ੋਨ ਦੇ ਵਿੱਚ ਨਹੀਂ ਹੈਗੇ, ਉਹਨਾਂ ਦਾ ਉਹਦੇ ਲਈ ਤੁਸੀਂ ਸਾਡੇ ਪੋਰਟਲ ਤੇ ਜਾਓਗੇ। ਜੇ ਤੁਸੀਂ ਉਹਨਾਂ 37 ਬਲਾਕਾਂ ਦੇ ਵਿੱਚ ਨਹੀਂ ਹੈਗੇ, ਤਾਂ ਆਲਰੇਡੀ ਤੁਹਾਨੂੰ ਸਾਡਾ ਪੋਰਟਲ ਹੈ ਜਿਹੜਾ, ਉਹ ਡਰਿਪ ਇਰੀਗੇਸ਼ਨ ਵਾਲੇ ਪੋਰਟਲ ਦੇ ਉੱਪਰ ਲੈ ਜਾਊਗਾ। ਤੁਸੀਂ ਉੱਥੇ ਜਾ ਕੇ ਅਪਲਾਈ ਕਰੋਗੇ, ਆਪਦੀਆਂ ਡਿਟੇਲਸ ਭਰੋਗੇ ਤੇ ਉਹ ਤੁਹਾਨੂੰ ਉਹ ਵੀ ਸੈਂਕਸ਼ਨ ਹੋ ਜਾਏਗਾ ਨਾਲ ਦੀ ਨਾਲ ਵਿਦ 80 ਔਰ 90% ਸਬਸਿਡੀ, ਤੇ ਨਾਲ ਦੀ ਨਾਲ ਫਿਰ ਤੁਸੀਂ ਇੱਧਰ ਵੀ ਅਪਲਾਈ ਜਿਹੜਾ ਉਹ ਕਰ ਲਓਗੇ। ਸੋ ਇੱਕੋ ਹੀ ਪੋਰਟਲ ਦੇ ਵਿੱਚ ਦੋਨੋਂ ਅਸੀਂ ਇਨਕਲੂਡ ਕਰ ਦਿੱਤੀਆਂ।
ਸਾਰੇ ਸੋਲਰ ਪਾਵਰ ਦੇ?
ਹਾਂਜੀ।
Solar power.
100% solar power ਜੀ।
ਅਰੋੜਾ ਸਾਹਿਬ, ਜ਼ੀਰੋ ਟੋਲਰੈਂਸ ਤੇ ਸਰਕਾਰ ਬਣੀ ਸੀ। ਤੁਹਾਡੇ ਸਾਥੀ ਕੈਬਨਿਟ ਮਿਨਿਸਟਰ ਤੇ 100 ਕਰੋੜ ਦੇ ਗੰਭੀਰ ਇਲਜ਼ਾਮ ਲੱਗ ਰਹੇ ਨੇ, ਉਹਨਾਂ ਦੀ ਧਰਮ ਪਤਨੀ ਐਸਪੀ ਨੇ ਤੁਹਾਡੀ ਸਰਕਾਰ ਦੇ ਵਿੱਚ, ਗੰਭੀਰ ਇਲਜ਼ਾਮ ਲੱਗ ਰਹੇ ਨੇ, ਕੀ ਕਹੋਗੇ?
ਨਹੀਂ, ਦੇਖੋ, ਇਸ ਤਰ੍ਹਾਂ ਜੀ ਕਿ ਉਹ ਤਾਂ ਇੱਕ ਏਐਸਆਈ ਨੇ, ਇੱਕ ਸਬ ਇੰਸਪੈਕਟਰ ਨੇ ਉਹ ਇੱਕ ਲੈਟਰ ਹੈ ਜਿਹੜੀ ਉਹ ਲਿਖੀ ਹੈ। ਉਹਦੇ ਬਾਰੇ ਮੇਰੇ ਕੋਲ, ਮੈਂ ਪਰਸੋਂ ਹਰਜੋਤ ਨੂੰ ਫੋਨ ਜ਼ਰੂਰ ਕੀਤਾ ਸੀ, ਪਰ ਸਾਡੀ ਗੱਲ ਨਹੀਂ ਹੋ ਸਕੀ ਹੈਗੀ। ਇਹੋ ਜਿਹੀ ਸਰਕਾਰ ਆਪਦੇ ਪ੍ਰਿੰਸੀਪਲਸ ਦੇ ਉੱਪਰ ਕਾਇਮ ਹੈ। ਐਲੀਗੇਸ਼ਨ ਕੋਈ ਕੁਛ ਮਰਜ਼ੀ ਲਾਈ ਜਾਵੇ, ਠੀਕ ਹੈ ਨਾ? ਉਹ ਤਾਂ ਜੇ ਕੋਈ ਇਹੋ ਜਿਹੀ ਗੱਲ ਹੈਗੀ ਤਾਂ ਉਹਦਾ ਪ੍ਰੋਪਰ ਇਨਵੈਸਟੀਗੇਸ਼ਨ ਹੋ ਜੂਗੀ, ਪਰ ਮੈਨੂੰ ਨਹੀਂ ਲੱਗਦਾ। ਉਹ ਸਿਰਫ ਜਿੰਨਾ ਕੁ ਮੈਨੂੰ ਉਹ ਚਿੱਠੀ ਪੜ੍ਹ ਕੇ ਸਮਝ ਆਈ, ਉਹ ਚਿੱਠੀ ਪੜ੍ਹ ਕੇ ਇਹ ਸਮਝ ਆਈ ਕਿ ਉਹਨਾਂ ਬੰਦਿਆਂ ਨੇ ਜਿਹੜੇ ਉਹ ਚਲਾ ਰਹੇ ਸੀਗੇ ਉੱਥੇ ਕਾਲ ਸੈਂਟਰ ਜਾਂ ਉਹ ਮੋਹਾਲੀ ਦੇ ਵਿੱਚ ਚਲਾ ਰਹੇ ਨੇ ਤੇ ਉਹਨਾਂ ਬੰਦਿਆਂ ਨੇ ਆਪਦੇ ਹੋਮ ਟਾਊਨ ਨੰਗਲ ਦੇ ਵਿੱਚ ਪੈਸੇ ਟ੍ਰਾਂਸਫਰ ਕੀਤੇ ਨੇ। ਇਹਦੇ ਨਾਲ ਤੁਸੀਂ ਇੱਕ ਮੰਤਰੀ ਦੇ ਉੱਪਰ ਆਪਾਂ ਐਲੀਗੇਸ਼ਨ ਕਿਵੇਂ ਲਾ ਸਕਦੇ ਹਾਂ ਜੀ? ਜੇ ਕੋਈ ਸੁਣੋ।
ਜਿਹੜੇ ਪਹਿਲੇ ਦੋਸ਼ ਤਾਂ ਐਸਪੀ ਤੇ ਨੇ, ਪਹਿਲੇ ਦੋਸ਼ ਤਾਂ ਐਸਪੀ ਤੇ ਨੇ, ਉਹਨਾਂ ਦੀ ਵਾਈਫ ਤੇ।
ਕੀ?
ਕਿ ਉਹਨਾਂ ਨੇ ਜਿਹੜੀ ਹੈਗੀ ਹੈ ਜਾਂਚ ਨੂੰ ਪ੍ਰਭਾਵਿਤ ਕੀਤਾ ਵੀ ਉਹਦੇ ਵਿੱਚ ਉਹਨਾਂ ਨੇ ਸਿਸਟਮ ਤੁਸੀਂ ਚਿੱਠੀ ਸਾਰੀ ਪੜ੍ਹੀ ਹੈ।
ਕਿਵੇਂ? ਕਿਸ ਤਰੀਕੇ ਨਾਲ? ਮੈਂ ਉਹੀ ਕਹਿੰਦਾ।
ਸਿੱਧੇ ਦੋਸ਼ ਤਾਂ ਐਸਪੀ ਤੇ ਨੇ, ਉਹ ਤਾਂ ਉਹਨਾਂ ਨੇ ਦੱਸਿਆ ਵੀ ਮੰਤਰੀ ਦੀ ਪਤਨੀ ਹੈ।
ਵੀ ਆਪਾਂ ਤਫਤੀਸ਼ ਨਹੀਂ ਕਰਨੀ ਕੇਸ ਦੀ।
ਨਹੀਂ, ਮੈਨੂੰ ਇਹਦੇ ਖੈਰ ਪੂਰੇ ਕੇਸ ਦੀ ਡਿਟੇਲਸ ਪਤਾ ਵੀ ਨਹੀਂ ਹੈਗੀਆਂ ਜੀ, ਬਾਕੀ ਆਹੋ ਬਾਊ ਜੀ, ਮੈਂ ਪੜ੍ਹੀ ਹੈ, ਫਿਰ ਮੇਰੀ ਗੱਲ ਨਹੀਂ ਨਾ ਹੋਈ ਹੈਗੀ।
ਕੱਲ੍ਹ ਚਿੱਠੀ ਉਹਦੀ ਡਿਟੇਲ ਆਈ ਹੈ। ਉਹਨਾਂ ਨੇ ਉਹਦੇ ਜਿਹੜਾ ਉਹਦੀ ਵਾਈਫ ਹੈ ਉਹਨਾਂ ਦੀ।
ਨਹੀਂ, ਤੁਹਾਨੂੰ ਲੱਗਦਾ ਵੀ ਜੇ ਉੱਥੇ ਹੀ ਇਲਜ਼ਾਮ ਲੱਗੇ ਆ ਤੇ ਉੱਥੇ ਹੀ ਉਹ ਐਸਪੀ ਨੇ, ਤੇ ਜਾਂਚ ਜਿਹੜੀ ਤੁਸੀਂ ਸਰਕਾਰ ਦੀ ਗੱਲ ਕਰ ਰਹੇ ਹੋ ਵੀ ਅਸੀਂ ਕਾਇਮ ਆਪਣੇ ਪ੍ਰਿੰਸੀਪਲਸ ਤੇ, ਇਹ ਜਾਂਚ ਸਹੀ ਤਰੀਕੇ ਨਾਲ ਹੋ ਸਕਦੀ ਹੈ?
ਉਹ ਤਾਂ ਹਰਜੋਤ ਬੈਂਸ ਆਪ ਹੀ ਕਹਿ ਚੁੱਕੇ ਮੈਂ ਹਰ ਤਰ੍ਹਾਂ ਦੀ ਜਾਂਚ ਦੇ ਲਈ ਤਿਆਰ ਹਾਂ।
ਨਹੀਂ, ਨਹੀਂ, ਉੱਥੇ ਹੀ ਐਸਪੀ ਸਾਹਿਬ ਰਹਿਣ ਤੇ ਉੱਥੇ ਹੀ ਜਾਂਚ ਹੋਵੇ।
ਨਹੀਂ, ਇਹਦੇ ਤੁਸੀਂ ਮੇਰਾ ਪੁਆਇੰਟ ਨਹੀਂ ਸਮਝੇ।
ਉੱਥੇ ਹੀ ਗੰਭੀਰ ਇਲਜ਼ਾਮ ਲੱਗੇ ਹੋਣ। ਮੈਂ ਸਮਝ ਗਿਆ ਜੀ ਤੁਹਾਡੀ।
ਜਿਹੜਾ ਮੇਰੇ ਡੋਮੇਨ ਦੇ ਵਿੱਚ ਨਹੀਂ ਹੈਗਾ, ਉਹਦੇ ਬਾਰੇ ਮੈਂ ਕੀ ਕਹਾਂ? ਸੁਣੋ, ਉਹ ਸੁਣੋ, ਇਹਦੇ ਬਾਰੇ ਜਾਂ ਤਾਂ ਸੀਐਮ ਸਾਹਿਬ ਕੁਝ ਕਹਿ ਸਕਦੇ ਨੇ ਜਾਂ ਉਹ ਕੰਸਰਨਡ ਮਿਨਿਸਟਰ ਕੁਝ ਕਹਿ ਸਕਦਾ ਹੈ। ਮੇਰੇ ਕੋਲ ਉਹਦੇ ਕੋਈ ਫੈਕਟਸ ਨਹੀਂ ਹੈ ਕਿ ਜਿੰਨੇ ਤੁਹਾਡੇ ਕੋਲ ਨੇ, ਤੁਸੀਂ ਖਬਰਾਂ ਦੇ ਵਿੱਚ ਜਿੰਨਾ ਪੜ੍ਹਿਆ, ਓਨੇ ਮੈਨੂੰ ਹੈ। ਸੋ ਮੈਂ ਉਹਦੇ ਬਾਰੇ ਕਮੈਂਟ ਕਰਦਾ ਚੰਗਾ ਨਹੀਂ ਲੱਗਦਾ ਜੀ। ਹੋਰ ਜੀ ਕੋਈ?
ਠੀਕ ਹੈ।